ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਵੇਂ ਹਰ ਇੱਕ ਨੂੰ ਪਤਾ ਹੈ, ਜਿਹੜਾ ਹੁਣ ਸੀਜ਼ਨ ਚੱਲ ਰਿਹਾ, ਇਹ ਬਰੀਡਿੰਗ ਦਾ ਸੀਜ਼ਨ ਹੈ। ਤੇ ਅੱਜ ਮੈਂ ਕੋਸ਼ਿਸ਼ ਕੀਤੀ ਵੀ ਤੁਹਾਡੇ ਨਾਲ ਜਿਹੜੇ ਜਿਹੜੇ ਸਪਲੀਮੈਂਟ ਅਸੀਂ ਵਰਤਦੇ ਪਏ ਆ ਗਾਂ ਨੂੰ AI ਕਰਾਉਣ ਤੋਂ ਪਹਿਲਾਂ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਏ। ਤੇ ਕੋਸ਼ਿਸ਼ ਇਹੀ ਆਪਣੀ, ਕਿਉਂ ਕੱਲ ਵੀਡੀਓ ਪਾਈ ਸੀ, ਬਹੁਤ ਵੀਰਾਂ ਨੇ ਬਹੁਤ ਵਧੀਆ ਪਿਆਰ ਦਿੱਤਾ, ਕਮੈਂਟ ਵੀ ਬਹੁਤ ਸੋਹਣੇ ਆਏ ਤੇ ਇਦਾਂ ਹੀ ਸਪੋਰਟ ਕਰਿਓ, ਕਿਉਂਕਿ ਪਹਿਲਾ ਚੈਨਲ ਤੁਹਾਨੂੰ ਪਤਾ ਬੰਦ ਹੋ ਗਿਆ ਸੀ ਕਿਸੇ ਕਾਰਨ ਕਰਕੇ, ਤਾਂ ਹੁਣ ਇਹ ਨਵਾਂ ਚੈਨਲ ਸ਼ੁਰੂ ਕੀਤਾ। ਬਰੀਡਿੰਗ ਦੀ ਗੱਲ ਕਰੀਏ ਜਦੋਂ, ਤਾਂ ਬਰੀਡਿੰਗ ਦਾ ਮਤਲਬ ਇਹੀ ਹੈ ਕਿ ਆਪਾਂ ਨੂੰ ਚੰਗਾ ਦੁੱਧ ਜਾਂ ਲੰਮੇ ਟਾਈਮ ਤੱਕ ਕੋਈ ਗਾਂ ਜਾਂ ਮੱਝ ਦੁੱਧ ਦੇ, ਉਹਨੂੰ ਆਪਾਂ ਬਰੀਡਿੰਗ ਕਹਿ ਸਕਦੇ ਹਾਂ। ਰੰਗ ਜਾਂ ਕੱਦ ਕਾਠ ਜਾਂ ਕੋਈ ਹੋਰ ਵੱਡਾ ਬਾਡੀ ਸਟਰਕਚਰ, ਇਹ ਇਕੱਲਾ ਬਰੀਡਿੰਗ ਦੇ ਇਹ ਕਰੈਕਟਰ ਨਹੀਂ ਹੁੰਦੇ। ਬਰੀਡਿੰਗ ਦਾ ਮਤਲਬ ਇਹੀ ਹੈ ਵੀ ਆਪਣੇ ਕੋਲ ਚੰਗੀ ਗਾਂ ਹੋਏ, ਲੰਮਾ ਸਮਾਂ ਦੁੱਧ ਦੇ ਤੇ ਉਹ ਬਿਮਾਰ ਵੀ ਘੱਟ ਹੋਏ। ਤੇ ਜਿਵੇਂ ਹੁਣ ਬਰੀਡਿੰਗ ਦਾ ਸੀਜ਼ਨ ਚੱਲ ਰਿਹਾ, ਤਾਂ ਕੋਸ਼ਿਸ਼ ਹਰ ਇੱਕ ਦੀ ਇਹ ਹੁੰਦੀ ਕਿ ਵਧੀਆ ਤੋਂ ਵਧੀਆ ਸੀਮਨ ਭਰਾਇਆ ਜਾਏ। ਲੇਕਿਨ ਪ੍ਰੋਬਲਮ ਛੋਟੇ ਕਿਸਾਨ ਵੀਰਾਂ ਨੂੰ ਇਹ ਆ ਜਾਂਦੀ ਹੈ ਵੀ ਉਹ ਇੱਕ ਦੋ ਵਾਰੀ ਵਧੀਆ ਸੀਮਨ ਭਰਾਉਂਦੇ ਨੇ, ਜੇ ਗਾਂ ਕਨਸੀਵ ਨਾ ਕਰੇ ਫਿਰ ਉਹਨਾਂ ਦਾ ਹੌਸਲਾ ਜਿਹਾ ਟੁੱਟ ਜਾਂਦਾ ਤੇ ਕਈ ਮੇਰੇ ਵੀਰ ਅਫੋਰਡ ਵੀ ਨਹੀਂ ਕਰ ਪਾਉਂਦੇ, ਕਿਉਂ ਸੀਮਨ ਮਹਿੰਗੇ ਹੁੰਦੇ ਆ। ਜਦੋਂ ਵੀ ਆਪਾਂ AI ਕਰਵਾਉਣੀ ਗਾਂ ਦੀ, ਜਦੋਂ ਆਪਣੀ ਗਾਂ ਨੇ ਬੱਚਾ ਦੇਤਾ, ਜਿਹੜੇ ਅਸੀਂ ਯੂਜ਼ ਕਰਦੇ ਆ ਮੈਂ ਤੁਹਾਨੂੰ ਉਹੀ ਦੱਸਾਂਗਾ, ਇਹ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ। ਅਸੀਂ ਯੂਜ਼ ਕਰਦੇ ਆ ਇਹ CRS ਦਾ ਪਾਊਡਰ ਹੈ। ਅਸੀਂ ਜਿਹੜੀ ਗਾਂ 20 ਲੀਟਰ ਤੋਂ ਪਲੱਸ ਜਾਂ 20 ਲੀਟਰ ਤੇ ਚੱਲਦੀ ਪਈ, ਘੱਟ ਤੋਂ ਘੱਟ ਹੀ 100 ਤੋਂ 150 ਗ੍ਰਾਮ ਡੋਜ਼ ਫਰੈਸ਼ ਜਿਹੜੀ ਗਾਂ ਹੈ ਉਹਨੂੰ ਅਸੀਂ ਸ਼ੁਰੂ ਕਰਦੇ ਹਾਂ। ਜਿੰਨਾ ਚਿਰ ਗਾਂ ਕਨਸੀਵ ਨਹੀਂ ਕਰਦੀ, ਓਨਾ ਚਿਰ ਇਹ CRS powder ਚੱਲਦਾ ਰਹਿੰਦਾ। CRS ਚਿਲੇਟਡ ਪਾਊਡਰ 5 ਕਿਲੋ ਦੀ ਪੈਕਿੰਗ ਦੇ ਵਿੱਚ, ਤੇ ਓਨਾ ਚਿਰ ਅਸੀਂ ਇਹਨੂੰ ਯੂਜ਼ ਕਰਦੇ ਹਾਂ। ਜੇ ਆਪਾਂ ਨੂੰ ਲੱਗਿਆ ਕਿ ਕੋਈ ਗਾਂ ਜਾਂ ਵਹਿੜ ਜਾਂ ਮੱਝ ਜ਼ਿਆਦਾ ਤੰਗ ਕਰਦੀ ਹੈ, ਤਾਂ ਇੱਕ ਰੈਪਰੋਮਿਨ ਪਾਊਡਰ ਹੁੰਦਾ, ਉਹ ਸਿਰਫ 25 ਗ੍ਰਾਮ ਡੋਜ਼ ਦੇਣੀ ਪੈਂਦੀ ਉਹਦੀ, ਇਸ ਤੋਂ ਵੱਧ ਨਹੀਂ। ਉਹ ਆਪਾਂ ਨਾਲ 100 ਗ੍ਰਾਮ ਇਹ ਤੇ 25 ਗ੍ਰਾਮ ਉਹ ਯੂਜ਼ ਕਰਦੇ ਹਾਂ। ਇਹਦੇ ਨਾਲ ਜਦੋਂ ਆਪਾਂ ਪ੍ਰੋਪਰ ਮਿਨਰਲ ਮਿਕਸਚਰ ਦਾਂਗੇ, ਇੱਕ ਜਾਂ ਵੱਧ ਤੋਂ ਵੱਧ ਦੋ ਏਰੀਆਂ, ਉਹਦੇ ਵਿੱਚ ਆਪਣਾ ਡੰਗਰ ਕਨਸੀਵ ਵੀ ਕਰੇਗਾ। ਤੇ ਨਾਲ ਬਾਈਪਾਸ ਫੈਟ ਦੇਣੀ ਨਾ, ਜਿਹੜੇ ਫਰੈਸ਼ ਐਨੀਮਲ ਹੈ, ਬਾਈਪਾਸ ਫੈਟ ਦੇਣੀ ਉਹਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਬਾਈਪਾਸ ਫੈਟ ਐਨਰਜੀ ਦਿੰਦੀ ਹੈ ਤੇ ਐਨਰਜੀ ਜਦੋਂ ਡੰਗਰ ਨੂੰ ਐਨਰਜੀ ਮਿਲੇਗੀ, ਉਹ ਆਪਣਾ ਬਾਡੀ weight ਨਹੀਂ ਤੋੜਦਾ, ਫਿਰ conception ਦੇ ਚਾਂਸ ਬਹੁਤ ਵੱਧ ਜਾਂਦੇ ਨੇ। ਡੇਅਰੀ ਫਾਰਮ ਦੇ ਵਿੱਚ ਬੜੀਆਂ ਛੋਟੀਆਂ ਛੋਟੀਆਂ ਜਿਹੀਆਂ ਚੀਜ਼ਾਂ ਹੁੰਦੀਆਂ, ਜਦੋਂ ਆਪਾਂ ਉਹਨੂੰ ਟੈਕਨੀਕਲ ਤਰੀਕੇ ਨਾਲ ਕਰਾਂਗੇ ਤਾਂ ਆਪਾਂ ਕਦੀ ਫੇਲ ਨਹੀਂ ਹੋ ਸਕਦੇ। ਅਸੀਂ ਇੱਕ ਗਾਂ ਤੋਂ ਸ਼ੁਰੂ ਕੀਤਾ ਸੀ, ਇੱਕ ਗਾਂ ਤੋਂ ਸ਼ੁਰੂ ਕਰਕੇ ਅੱਜ ਆਪਣੇ ਕੋਲ 16 ਗਾਵਾਂ ਨੇ। ਤੇ ਬਾਹਰੋਂ ਅਸੀਂ ਬਰੀਡ ਨਹੀਂ ਲੈ ਕੇ ਆਉਂਦੇ ਬਾਈ, ਕਿਉਂਕਿ ਮੈਂ ਇੱਥੇ ਇੰਡੀਆ ਰਹਿੰਦਾ ਨਹੀਂ ਤੇ ਫਾਦਰ ਸਾਹਿਬ ਜਾਂ ਮੇਰੇ ਫੈਮਿਲੀ ਦੇ ਮੈਂਬਰ ਉਹ ਕੰਮ ਕਰਦੇ ਨੇ। ਤਾਂ ਬਾਹਰੋਂ ਬਰੀਡ ਲਿਆ ਕੇ 35-40 ਲੀਟਰ ਵਾਲੀ ਉਹ ਸੰਭਾਲਣੀ ਹਜੇ ਇਹਨਾਂ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਮੇਰਾ ਕੰਮ ਉੱਥੋਂ ਦਾ ਅੱਜ ਬਸ ਛੁੱਟੀ ਹੈ, ਆਉਂਦੇ ਆ ਜਦੋਂ ਉਦੋਂ ਮਾੜਾ ਮੋਟਾ ਸ਼ੌਂਕ ਨਾਲ ਕਰੀਦਾ। ਤੇ ਵੈਸੇ ਤਾਂ ਧਿਆਨ ਇਹਨਾਂ ਦੇ ਵਿੱਚ ਹੀ ਰਹਿੰਦਾ, ਗਾਵਾਂ ਦੇ ਵਿੱਚ, ਕਿ ਆਪਾਂ ਇਹ ਕੰਮ ਅੱਗੇ ਵਧਾਉਣਾ, ਪਰ ਵਧਾਉਣਾ ਆਪਣੀ ਬਰੀਡ ਦੇ ਨਾਲ ਵੀਰੇ। ਤੇ ਬਰੀਡ ਤਾਂ ਵਧੇਗੀ ਜੇ ਚੰਗੇ ਸੀਮਨ ਹੋਣਗੇ, ਤੇ ਚੰਗੇ ਸੀਮਨ ਲਵਾਉਣ ਦਾ ਵੀ ਤਾਂ ਫਾਇਦਾ ਵੀਰੇ ਜੇ ਆਪਾਂ ਪ੍ਰੋਪਰ ਮਿਨਰਲ ਮਿਕਸਚਰ ਜਾਂ ਅੱਛਾ। ਉਸ ਤੋਂ ਇਲਾਵਾ ਅਸੀਂ ਡੀਵਾਰਮਿੰਗ ਜ਼ਰੂਰ ਕਰਦੇ ਹਾਂ। ਜਿਵੇਂ ਅਸੀਂ ਹੁਣ ਮੈਂ ਡੀਵਾਰਮਿੰਗ ਕੀਤੀ ਹੈ, ਫੈਕਲੋਬੈਨ ਫੋਰਟ ਨਾਂ ਦਾ ਇੱਕ ਉਹ ਹੈ ਟੈਬਲੇਟ ਹੈ। ਇਹ ਇੱਕ ਪੂਰੀ ਦੀ ਪੂਰੀ ਟੈਬਲੇਟ ਗਾਂ ਜਾਂ ਮੱਝ ਨੂੰ ਦੇਈਦੀ ਹੈ। ਇੱਦਾਂ ਦੀ ਟੈਬਲੇਟ ਹੁੰਦੀ ਹੈ, ਕੁੱਟ ਕੇ ਫੀਡ ਦੇ ਵਿੱਚ ਪਾ ਕੇ ਦੇ ਦਿਓ। 3-3 ਮਹੀਨੇ ਬਾਅਦ ਡੀਵਾਰਮਿੰਗ ਕਰਨੀ ਬਹੁਤ ਜ਼ਰੂਰੀ ਹੈ। ਤੇ ਇੱਕ ਚੀਜ਼ ਧਿਆਨ ਰੱਖਿਓ, ਫਰੈਸ਼ ਗਾਂ ਨੂੰ 1 ਮਹੀਨੇ ਤੱਕ ਉਹਦੀ ਡੀਵਾਰਮਿੰਗ ਨਾ ਕਰਿਓ, ਕਿਉਂਕਿ ਇਹ ਸਾਡਾ ਪ੍ਰੈਕਟੀਕਲ ਕੀਤਾ, ਬਾਕੀ ਮੈਨੂੰ ਜ਼ਿਆਦਾ ਪਤਾ ਨਹੀਂ, ਪਰ ਸਾਡਾ ਪ੍ਰੈਕਟੀਕਲ ਕੀਤਾ ਵੀ ਅਸੀਂ ਇੱਕ ਗਾਂ ਤੇ ਕਰਤਾ ਸੀ ਮਹੀਨੇ ਤੋਂ ਪਹਿਲਾਂ, ਉਹ ਦੁੱਧ ਤੋੜ ਗਈ ਸੀ ਗਾਂ। ਕਿਉਂ? ਇੱਕ ਤਾਂ ਕਾਵਿੰਗ ਕਰਕੇ ਉਹਦਾ ਜ਼ੋਰ ਲੱਗਿਆ ਹੁੰਦਾ, ਇੱਕ ਆਪਾਂ ਉੱਤੋਂ ਇਹ ਟੈਬਲੇਟ ਦੇ ਦਿੰਦੇ ਆ ਤੇ ਉਹ ਵੀ ਲੀਵਰ ਤੇ ਇਫੈਕਟ ਕਰਦੀ ਹੈ। ਤੇ ਜਦੋਂ ਤੁਸੀਂ ਆਹ ਟੈਬਲੇਟ ਦੇਣੀ ਕੋਈ ਵੀ ਜਾਂ ਡੀਵਾਰਮਿੰਗ ਦੀ, ਤੇ ਉਹਦੇ ਨਾਲ ਲੀਵਰ ਟੌਨਿਕ 5-7 ਦਿਨ ਜ਼ਰੂਰ ਦੇਣਾ, ਕਿਉਂਕਿ ਲੀਵਰ ਤੇ ਥੋੜ੍ਹਾ ਜਿਹਾ ਇਫੈਕਟ ਕਰਦੀ ਹੈ। ਜਦੋਂ ਆਪਾਂ ਇੱਦਾਂ ਇਸ ਤਰੀਕੇ ਨਾਲ ਮੈਨੇਜਮੈਂਟ ਕਰਾਂਗੇ, ਇੱਕ ਜਾਂ ਦੋ ਸੀਮਨ ਦੇ ਵਿੱਚ ਜਿਹੜੀਆਂ ਆਪਣੀਆਂ ਗਾਵਾਂ ਜਾਂ ਮੱਝਾਂ ਉਹ ਕਨਸੀਵ ਹੋ ਜਾਣਗੀਆਂ। ਤੇ ਜੇ ਨਹੀਂ ਵੀ ਕਨਸੀਵ ਹੁੰਦੀ, ਜਾਂ ਆਪਣੇ ਕਈ ਵਾਰੀ ਹੋ ਜਾਂਦਾ ਵੀ ਹੀਟ ਦੇ ਵਿੱਚ ਨਹੀਂ ਆਉਂਦੀ ਗੀ, ਜਦੋਂ ਆਪਾਂ ਪ੍ਰੋਪਰ ਮਿਨਰਲ ਮਿਕਸਚਰ ਰੱਖਾਂਗੇ ਤਾਂ ਹੀਟ ਦੇ ਵਿੱਚ ਵੀ ਆਉਣਗੇ ਡੰਗਰ। ਜੇ ਫਿਰ ਵੀ ਹੀਟ ਦੇ ਵਿੱਚ ਨਹੀਂ ਆਉਂਦੇ ਜਾਂ ਲੰਮੀ ਹੀਟ ਰੱਖਦੇ ਆ, ਫਿਰ 079 ਇੱਕ ਫਾਰਮੂਲਾ ਹੈ, ਉਹ ਪ੍ਰੋਟੋਕੋਲ ਹੈ, ਆਪਾਂ ਉਹ ਲਾ ਸਕਦੇ ਆ, ਉਹ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਆਹ ਦੋ ਵੈੜਾਂ ਆਹ ਵੈੜਾਂ ਸੀ, ਆਹ ਦੋ ਵੈੜਾਂ ਆਪਾਂ ਤਿਆਰ ਕਰ ਰਹੇ ਹਾਂ, ਨੈਕਸਟ ਮੰਥ ਇਹਨਾਂ ਦੀ ਡਿਲੀਵਰੀ ਹੈ। ਆਹ ਜਰਸੀ 21035 ਦੀ ਤੇ ਆਹ ਹੈਗੀ ਹੈ ABS ਦੇ ਇਨੋਵੇਸ਼ਨ ਬੁੱਲ ਦੀ। ਤੇ ਇਹਨਾਂ ਦੀ ਕੀ ਖੁਰਾਕ ਚੱਲਦੀ ਪਈ ਹੈ, ਕਿਸ ਤਰੀਕੇ ਨਾਲ ਆਪਾਂ ਤਿਆਰ ਕਰਦੇ ਪਏ ਆ ਜਾਂ ਕਿੱਦਾਂ ਦੀਆਂ ਤਿਆਰ ਹੋਣਗੀਆਂ, ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਉਹ ਵੀ ਆਪਾਂ ਸ਼ੇਅਰ ਕਰਾਂਗੇ। ਤੇ ਉਸ ਤੋਂ ਇਲਾਵਾ ਫਿਰ ਮੇਰੇ ਕੋਲ ਇੱਕ ਬਜਰੰਗੀ ਲਜਵਾਣੇ ਦੀ ਕੱਟੀ ਆਈ ਹੈ, ਉਹਨੂੰ ਕੀ ਪ੍ਰੋਡਕਟ ਦਿੰਦੇ ਪਏ ਆ ਜਾਂ ਛੋਟੇ ਬੱਚੇ ਆਪਾਂ ਕਿਹੜੇ ਤਰੀਕੇ ਨਾਲ ਤਿਆਰ ਕਰਦੇ ਆ, ਕਿਉਂਕਿ ਇਹ ਵੀਡੀਓ ਬਿਲਕੁਲ ਜੇ ਆਪਾਂ ਕਹੀਏ ਨਾ ਸ਼ੁਰੂਆਤੀ ਜਿਹੜੇ ਬੰਦੇ ਸ਼ੁਰੂਆਤ ਤੋਂ ਕੰਮ ਕਰਦੇ ਆ ਉਹਨਾਂ ਦੇ ਲੈਵਲ ਦੀ ਹੈ। ਫਾਰਮਰ ਦੇ ਲੈਵਲ ਦੀਆਂ ਗੱਲਾਂ ਵੀਰੇ ਤਾਂ ਦੀਆਂ ਨੇ, ਉਹਨਾਂ ਕੋਲ ਵੱਡੇ ਐਨੀਮਲ ਜਾਂ ਵੱਡਾ ਸਿਸਟਮ ਹੈ, ਤੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਦੇ ਕੋਲ ਐਡਾ ਵੱਡਾ ਸਿਸਟਮ ਨਹੀਂ ਹੁੰਦਾ। ਤੇ ਫਿਰ ਵੀ ਆਪਾਂ ਬਰੀਡਿੰਗ ਤੇ ਕਿਸ ਤਰੀਕੇ ਨਾਲ ਕੰਮ ਕਰ ਸਕਦੇ ਹਾਂ, ਤੇ ਉਸ ਬਾਰੇ ਇਹ ਵੀਡੀਓ ਸੀ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ, ਨਾਲੇ ਸ਼ੇਅਰ ਕਰਿਓ।
ਇਸ ਤੋਂ ਇਲਾਵਾ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਹੈ, ਤੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੋਈ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਉਹ ਜਾਣਕਾਰੀ ਲੈ ਕੇ ਆਉਣ ਦੀ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।